ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਬਲਵੀਰ ਸਿੰਘ।
ਪਿੰਡ?
ਬਖ਼ਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਭਰਾ ਆਪਣਾ।
9152 33991।
ਹਾਂਜੀ ਬਾਈ, ਟਰਾਲੀ ਦੱਸੋ ਕਿੰਨੇ ਫੁੱਟ ਹੈ ਇਹ?
ਇਹ 11 ਸਵਾ 6 ਹੈ।
ਠੀਕ ਹੈ ਜੀ, ਲੈਫਟ ਵਾਲੀ ਜੀ?
ਲੈਫਟ ਵਾਲੀ, ਅੰਦਰ ਅੰਦਰ ਗਾਡਰ ਆ, ਵਿੱਚ ਗਾਡਰਾਂ ਵਾਲੀ ਹੈ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਟੌਪ ਦੀ ਟਰਾਲੀ ਹੈ ਬਾਈ ਕੋਲ, ਦੇਖ ਸਕਦੇ ਹੋ ਟਾਇਰ ਟੂਰ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਤੇ ਲੱਕੜ ਦਾ ਕੰਮ ਆ ਬਾਈ ਦਾ, ਲੱਕੜ ਵਾਲੇ ਲਾਇਆ ਵਾ ਸਿਸਟਮ ਆ ਦੇ ਵਿੱਚ ਹੀ ਪਿਆ ਸਮਾਨ। ਦੇਖ ਸਕਦੇ ਹੋ ਭਰਾ, ਫਰਸ਼ ਫੁਰਸ਼ ਵਧੀਆ ਘੈਂਟ ਪਿਆ, ਦੇਖ ਸਕਦੇ ਹੋ। ਬਾਈ ਜੀ, ਕਿੰਨੇ ਇੰਚੀ ਫਰਸ਼ ਆ ਇਹ?
ਪਤਾ ਨਹੀਂ ਤਾਂ ਕਿੰਨਾ ਫਰਕ ਫੁਰਕ ਦਾ।
ਦੇਖ ਸਕਦੇ ਹੋ ਭਰਾ, ਫਰਸ਼ ਫੁਰਸ਼ ਬਾਈ ਕਹਿੰਦਾ ਪਤਾ ਨਹੀਂ, ਬਾਕੀ ਬੈੱਡ ਹੈ ਨਹੀਂ ਜੀ, ਦੱਸ ਤਾਂ ਵਧੀਆ ਕੀਤਾ ਜੀ, ਬੈੱਡ ਹੈ ਨਹੀਂ ਬਾਈ ਜੀ ਕਹਿੰਦੇ।
ਬੈੱਡ ਹੈ ਨਹੀਂ ਗਾ।
ਠੀਕ ਹੈ ਜੀ, ਲੱਕੜ ਤੇ ਚੱਲਦੀ ਆ।
ਬੇਦਾਗ ਟਾਇਰ ਆ ਚਾਰੇ।
ਚਾਰੇ ਬੇਦਾਗ ਆ ਜੀ?
4 ਇੰਚੀ ਹਿੱਸਾ, ਹਾਂ।
ਠੀਕ ਹੈ ਜੀ।
ਆਪਦਾ ਕੰਮ ਕਰਾਇਆ, ਗਾਰੰਟੀ ਹੈ।
ਠੀਕ ਹੈ ਜੀ, ਹੋਰ ਪਾਸੋਂ ਜੀ ਦੇਖ ਸਕਦੇ ਭਰਾ, ਚਾਰੇ ਪਾਸੇ।
ਲਾਈਟਾਂ ਸ਼ਾਈਟਾਂ ਸਭ ਚਾਲੂ ਆ।
ਠੀਕ ਹੈ ਜੀ, ਇਹਦਾ ਰੇਟ ਭਰਾ ਕੀ ਹੈ?
ਇਹਦਾ 1,60,000।
1,60,000 ਭਰਾ ਕੀਮਤ ਕਰੀ ਆ, ਮਾਣ ਤਾਨ ਹੋ ਜਾਊਗਾ ਜੀ?
ਹੋ ਜੂ, ਮੌਕੇ ਤੇ ਹੋ ਜੂ।
ਠੀਕ ਹੈ ਜੀ, ਦੇਖ ਸਕਦੇ ਹੋ ਹੁੱਕ ਹੱਕ ਭਾਈ ਪੂਰੀ ਹੈਵੀ ਆ। ਠੀਕ ਹੈ, ਤੇ ਜਿਸ ਕਿਸੇ ਨੂੰ
ਟਰੈਕਟਰ ਨਾ 2 ਫੁੱਟ ਦੀ ਵਿੱਥ ਰਹਿੰਦੀ ਹੈ ਲੱਕੜ ਲੱਦ ਕੇ 2.5 ਫੁੱਟ ਮੂਹਰੇ ਕੱਢ ਕੇ।
ਠੀਕ ਹੈ ਜੀ, ਲੰਮਾ ਜੀ ਇਹਦਾ ਮੂਹਰ ਨੂੰ ਆਹ।
ਹਾਂ, ਗਾਟਾ ਵਧਾਇਆ ਵਾ ਇਹਦਾ।
ਇਸ ਦਾ ਗਾਟਾ ਵਧਾਇਆ ਵਾ। ਠੀਕ ਹੈ ਜੀ, ਦੇਖ ਸਕਦੇ ਭਰਾ।
ਹਾਂ, 1 ਫੁੱਟ 1.25 ਫੁੱਟ ਵਧਾਇਆ ਵਾ ਗਾਟਾ।
ਠੀਕ ਹੈ ਜੀ, ਦੇਖ ਸਕਦੇ ਹੋ।
ਟੂਲ ਬਾਕਸ ਸਾਰੇ ਨਵੇਂ ਲਵਾਏ ਆ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ ਭਰਾ ਚੰਗੀ ਤਰ੍ਹਾਂ। ਬਾਕੀ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ, ਬਾਕੀ ਬਾਈ ਜੀ ਨੇ ਦੱਸ ਵੀ ਦਿੱਤਾ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਬਖ਼ਤਗੜ੍ਹ।
14 ਘੋਪੇ ਆ ਇਹਦੇ ਲੱਕੜ ਵਾਲੇ ਲੱਦਣ ਵਾਲੇ, ਦੋ ਬੱਲੀਆਂ।
ਠੀਕ ਹੈ ਜੀ, 7 7 7। ਠੀਕ ਹੈ ਜੀ, ਦੇਖ ਸਕਦੇ ਹੋ ਭਰਾ, 14 ਘੋਪੇ ਆ ਤੇ ਲੱਕੜ ਦਾ ਕੰਮ ਕਰਦਾ ਬਾਈ, ਤੇ ਟਾਇਰ ਬੇਦਾਗ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.